ਜ਼ਿਲ੍ਹਾ ਤਰਨਤਾਰਨ। ਅੱਜ ਜਿੱਥੇ ਬੰਨ੍ਹ ਟੁੱਟਾ ਵਾ, ਉਸ ਜਗ੍ਹਾ ਤੇ ਅਸੀਂ ਜਾਇਜ਼ਾ ਲੈਣ ਆਏ ਸੀਗੇ ਸਾਰੇ ਜਣੇ। ਆਹ ਬਿਜਲੀ ਦੇ ਖੰਭੇ ਦੇ ਵਿੱਚ ਬੇੜਾ ਵੱਜ ਗਿਆ ਔਰ ਆਹ ਬੱਤੀ ਆਉਂਦੀ ਹੁੰਦੀ ਤੇ ਬਹੁਤ ਵੱਡਾ ਹਾਦਸਾ ਹੋ ਜਾਣਾ ਸੀਗਾ, ਬਹੁਤ ਵੱਡਾ ਨੁਕਸਾਨ ਹੋਣਾ ਸੀ। ਪਰ ਮਹਾਰਾਜ ਨੇ ਤੱਤੀ ਵਾ ਨਹੀਂ ਲੱਗਣ ਦਿੱਤੀ। ਆਹ ਪਾਣੀ ਦਾ ਬਹਾਅ ਵੇਖੋ ਕਿੰਨੀ ਤੇਜ਼ ਆ। ਇਹ ਮੁੰਡੇ ਪਿੰਡ ਦੇ ਹਾਲਾਤ ਆ ਔਰ ਸਾਰੀਆਂ ਫਸਲਾਂ ਤਬਾਹ ਹੋ ਗਈਆਂ ਆਲੇ ਦੁਆਲੇ, ਨੁਕਸਾਨ ਹੋਣ ਤੋਂ ਬਹੁਤ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਆਹ ਬਿਜਲੀ ਦਾ ਖੰਭਾ ਜਦੋਂ ਵੱਜਾ ਬੇੜੇ 'ਚ, ਇਹ ਵੇਖ ਲਿਆ ਅਚਾਨਕ, ਚਲੋ ਬਚਾਅ ਹੋ ਗਿਆ, ਨਹੀਂ ਤੇ ਜੇ ਕਿਤੇ ਲਾਈਟ ਆਉਂਦੀ ਹੁੰਦੀ ਤੇ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਇਹ ਬਹੁਤ ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਗੁਰੂ ਨੇ ਰੱਖ ਲਿਆ ਸਭ ਨੂੰ।
ਦੇਖੋ, ਚੰਗੇ ਕੰਮ ਦੇ ਵਿੱਚ ਗੁਰੂ ਸਹਾਇ ਹੁੰਦੇ ਆ, ਸ਼ਹੀਦ ਸਿੰਘ ਆਪ ਕਿਰਪਾ ਕਰਦੇ ਆ ਔਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੀ ਲਾਜ ਰੱਖੀ। ਬੜਾ ਨੁਕਸਾਨ ਹੋ ਜਾਣਾ ਸੀਗਾ, ਕਿਉਂਕਿ ਜਦੋਂ ਖੰਭੇ ਦੇ ਵਿੱਚ ਬੇੜਾ ਵੱਜਿਆ ਤੇ ਡਿੱਗ ਕੇ ਉਹ ਮਸਾਂ ਹੀ ਬਚਿਆ, ਰੌਲਾ ਪਾ ਕੇ ਆਪਾਂ ਦੱਸਤਾ ਚਲੋ, ਨਹੀਂ ਤੇ ਬਹੁਤ ਵੱਡਾ ਹਾਦਸਾ ਹੋ ਜਾਣਾ ਸੀਗਾ, ਕਿਉਂਕਿ ਇਹ ਤੇ ਗੁਰੂ ਸਾਹਿਬ ਨੇ ਆਪ ਹੀ ਚੰਗਾ ਕੰਮ ਕਰ ਰਹੇ ਸੀਗੇ ਤੇ ਸਾਨੂੰ ਸਾਰਿਆਂ ਨੂੰ ਜਿਹੜਾ ਤੱਤੀ ਵਾ ਚੋਂ ਕੱਢ ਲਿਆਂਦਾ। ਔਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਕਹਿ ਸਕਦੇ, ਗੁਰੂ ਅਰਜਨ ਸਾਹਿਬ ਦੀ ਧਰਤੀ ਤੇ ਸੇਵਾ ਕਰਨ ਡਏ ਹਾਂ ਔਰ ਉਹ ਚੰਗੀਆਂ ਜਿਹੜੀਆਂ ਸੇਵਾਵਾਂ ਤੇ ਚੰਗੇ ਕੰਮ ਸੀ, ਉਹ ਅੱਗੇ ਆ ਗਏ ਸਾਡੇ। ਜਿਨ੍ਹਾਂ ਤੇ ਅਕਾਲ ਪੁਰਖ ਦੀ ਕਿਰਪਾ ਹੋਵੇ, ਉਹਦੇ ਹੁਕਮ ਚੱਲਦੇ ਹੋਣ, ਉਹਨਾਂ ਨੂੰ ਤੱਤੀਆਂ ਵਾਵਾਂ ਚੋਂ ਕੱਢ ਲਿਆਉਂਦਾ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੇਵਾ ਕਰਨ ਡਏ ਹਾਂ ਤੇ ਅੱਜ ਜਿਹੜਾ ਸਾਨੂੰ ਸਾਰਿਆਂ ਨੂੰ ਲੈ ਆਇਆ। ਔਰ ਸਾਨੂੰ ਤਾਂ ਇਦਾਂ ਲੱਗਦਾ ਜਿੱਦਾਂ ਇਹ ਡੌਂਕੀ ਲਾਉਣ ਜਦੋਂ ਲੋਕੀ ਜਾਂਦੇ ਆ ਤੇ ਪਨਾਮਾ ਦੇ ਜੰਗਲਾਂ 'ਚ ਨਹੀਂ ਆ ਗਏ ਹੁੰਦੇ, ਇਸ ਤਰ੍ਹਾਂ ਦੇ ਹਾਲਾਤ ਨੇ ਅਸੀਂ ਵੇਖੇ ਜਿਹੜੇ ਵੀ ਇਹ ਜਿਹੜੇ ਲੋਕ ਇੱਥੇ ਰਹਿੰਦੇ, ਬਦ ਤੋਂ ਬਦਤਰ ਜ਼ਿੰਦਗੀ ਵਿਚਾਰਿਆਂ ਦੀ ਉਹਨਾਂ ਦੀ ਬਹੁਤ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਆਪਣੀਆਂ ਨੇ ਔਰ ਮਾਲਕ ਨੇ ਲੋਕ ਇਹਨਾਂ ਜ਼ਮੀਨਾਂ ਦੇ, ਔਰ ਸਾਰੀਆਂ ਜ਼ਮੀਨਾਂ ਜਿਹੜੀਆਂ ਖਤਮ ਹੋ ਗਈਆਂ। ਸਰਕਾਰ ਨੂੰ ਜਲਦ ਤੋਂ ਜਲਦ ਜਿਹੜਾ ਇਹਦਾ ਮੁਆਵਜ਼ਾ ਦੇਣਾ ਚਾਹੀਦਾ। ਆਲੇ ਦੁਆਲੇ ਤੁਸੀਂ ਜਿੱਥੋਂ ਤੱਕ ਵੇਖੋ, ਆਹ ਸ਼ਮਸ਼ਾਨ ਘਾਟ ਆ ਵੀ ਡੁੱਬ ਗਿਆ, ਉਹ ਪਰਲੇ ਬੰਨੇ ਗੁਰਦੁਆਰਾ ਸਾਹਿਬ ਆ, ਉਹ ਵੀ ਡੁੱਬ ਗਿਆ ਪੂਰਾ। ਅੱਜ ਅਸੀਂ ਚਾਰਾ ਲੈ ਕੇ ਆਏ ਆ ਗਾਵਾਂ ਲਈ, ਮੱਝਾਂ ਲਈ, ਤੇ ਉਹ ਅਸੀਂ ਕਰ ਰਹੇ ਸੀ ਸੇਵਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜਾ।